ਭੈਣ ਸਰਕਾਰਾਂ ਨੇ ਲਾ ਕੋਈ ਨਹੀਂ ਆਈ ਫਾਇਰ ਬ੍ਰਿਗੇਡ, ਇੱਕ ਇੱਕ ਖੜੀ ਆ ਉੱਥੇ ਬਸ।
ਖੜੀ ਹੈ ਤੇ ਬਾਈ ਜੀ ਅੱਗੇ ਅੱਗੇ ਕਾਹਤੋਂ ਨਹੀਂ ਆਈ ਫਾਇਰ ਬ੍ਰਿਗੇਡ? ਉੱਥੇ ਖੜਨ ਦਾ ਕੀ ਕੰਮ ਆ?
ਉਹੀ ਤਾਂ ਯਾਰ ਕਹੀ ਜਾਂਦੇ ਆ, ਸਰਕਾਰਾਂ ਕਰਦੀਆਂ ਕੋਈ ਨਹੀਂ ਪਈਆਂ ਬਾਈ। ਤੁਹਾਨੂੰ ਪਤਾ ਵੀ ਫਸਲਾਂ ਦਾ ਟਾਈਮ ਆ, ਮੌਕੇ ਤੇ ਤਿਆਰੀ ਰੱਖੋ, ਇਹ ਜਾਂ ਮੌਸਮ ਦੀ ਲੋੜ ਹੀ ਨਾ ਪਵੇ।
ਜੀ ਵੀ ਆ ਸਾਰੇ ਨੌਜਵਾਨਾਂ ਦਾ ਕਹਿਣਾ ਇੱਥੇ ਕਿ ਅਸੀਂ ਥੱਕ ਚੁੱਕੇ ਹਾਂ ਅੱਗ ਲਗਾਤਾਰ ਬੁਝਾਉਣ ਦੇ ਯਤਨ ਕਰ ਕਰਕੇ, ਪਰ ਅੱਗ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Mitti Di Khushbu ਦੇ ਨਾਲ। ਅੱਜ ਅਸੀਂ ਖੜੇ ਹਾਂ ਪਿੰਡ ਢਿੱਲਵਾਂ ਕਲਾਂ ਔਰ ਪੰਜ ਗਰਾਈ ਦੇ ਵਿਚਕਾਰ, ਜਿੱਥੇ ਅੱਗ ਆ ਜਿਹੜੀ ਉਹ ਲਗਾਤਾਰ ਲੱਗੀ ਹੋਈ ਆ। ਅੱਗ ਲਗਾਤਾਰ ਤਾਂਡਵ ਕਰ ਰਹੀ ਆ, ਬੁਝ ਜਾਂਦੀ ਆ, ਲਗਾਤਾਰ ਫੇਰ ਲੱਗ ਜਾਂਦੀ ਆ। ਸੋ ਇਹ ਸਾਰਾ ਜਿਹੜਾ ਮਾਮਲਾ ਜਿਹੜਾ ਇਹਦੇ ਤੋਂ ਅਸੀਂ ਤੁਹਾਨੂੰ ਜਾਣੂ ਆ ਜਿਹੜਾ ਕਰਾਵਾਂਗੇ, ਕਿਵੇਂ ਲੱਗੀ ਅੱਗ, ਕਿਸੇ ਦੀ ਸ਼ਰਾਰਤ ਆ ਜਾਂ ਕਿਸ ਤਰੀਕੇ ਦੇ ਨਾਲ ਲੱਗੀ, ਕਿਉਂ ਲੱਗੀ, ਇਹਨਾਂ ਤਮਾਮ ਸਾਰੇ ਸਵਾਲਾਂ ਤੇ ਜਿਹੜੀ ਝਾਤ ਪਾਉਣ ਦੀ ਕੋਸ਼ਿਸ਼ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ ਲਗਾਤਾਰ ਤਸਵੀਰਾਂ। ਸੋ ਦੇਖਦੇ ਹਾਂ ਫਿਰ ਅੱਗੇ ਚੱਲ ਕੇ ਕਿ ਕੀ ਮਾਹੌਲ ਆ, ਕਿੱਦਾਂ ਅੱਗ ਲੱਗੀ। ਤੇ ਅਸੀਂ ਕੁਝ ਨੌਜਵਾਨ ਵੀਰ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਕੀ ਕਹਿਣਾ ਚਾਹੋਗੇ, ਅੱਗ ਲੱਗੀ ਹੋਈ ਹੈ, ਕੀ ਕੀ ਲੱਗਦਾ ਤੁਹਾਨੂੰ, ਕਿਸੇ ਦੀ ਸ਼ਰਾਰਤ ਹੋ ਸਕਦੀ ਹੈ ਜਾਂ ਕੋਈ ਹੋਰ ਕਾਰਨ ਹੋ
ਇਹ ਬਾਈ ਤਾਰਾਂ ਦਾ ਹੀ ਕੰਮ ਹੁੰਦਾ ਯਾਰ ਮੇਨ।
ਸਕਦਾ? ਤਾਰਾਂ ਦੀ ਵਜ੍ਹਾ ਕਰਕੇ?
ਹਾਂ, ਤਾਰਾਂ ਸਪਾਰਕ ਮਾਰ ਜਾਂਦੀਆਂ ਆਈਆਂ, ਉਹਦੇ ਕਰਕੇ ਹੀ ਹੁੰਦਾ, ਹੋਰ ਤਾਂ ਇਹ 'ਚ ਕੀ ਚੱਕਰ ਹੁੰਦਾ।
ਹਾਂਜੀ ਜੀ
ਸ਼ਰਾਰਤਾਂ ਇਹ ਕੋਈ ਨਹੀਂ ਕਰਦਾ ਭੈਣ ਚੋ, ਹਰੇਕ ਨੂੰ ਪਤਾ ਭੈਣ ਚੋ ਛੇ ਮਹੀਨਿਆਂ ਦੀ ਫਸਲ ਆ ਗਈ।
ਜੀ ਬਾਈ।
ਹੁਣ ਬਾਕੀ ਭਰਾਵਾ ਹੁਣ ਟੱਪ ਗਈ ਅੱਗੇ, ਹਵਾ ਰੁਕੇ ਤਾਂ ਕਾਬੂ ਜਾਵੇ, ਨਹੀਂ ਤਾਂ ਸ਼ਾਇਦ ਹੀ ਜਾਵੇ।
ਹਾਂ
ਇੱਕ ਭੈਣ ਸਰਕਾਰਾਂ ਵੇਖ ਲਾ, ਕੋਈ ਨਹੀਂ ਆਈ ਫਾਇਰ ਬ੍ਰਿਗੇਡ, ਇੱਕ ਇੱਕ ਖੜੀ ਆ ਉੱਥੇ ਬਸ।
ਖੜੀ ਹੈ ਤੇ ਬਾਈ ਜੀ ਅੱਗੇ ਅੱਗੇ ਕਾਹਤੋਂ ਨਹੀਂ ਆਈ ਫਾਇਰ ਬ੍ਰਿਗੇਡ? ਉੱਥੇ ਖੜਨ ਦਾ ਕੀ ਕੰਮ ਆ?
ਉਹੀ ਤਾਂ ਯਾਰ ਕਹੀ ਜਾਂਦੇ ਆ, ਸਰਕਾਰਾਂ ਕਰਦੀਆਂ ਕੋਈ ਨਹੀਂ ਪਈਆਂ ਬਾਈ। ਤੁਹਾਨੂੰ ਪਤਾ ਵੀ ਫਸਲਾਂ ਦਾ ਟਾਈਮ ਆ,
ਪਾਣੀ ਹੈ ਨਹੀਂ ਗਾ।
ਜੀ ਜੀ
ਮੌਕੇ ਤੇ ਤਿਆਰੀ ਰੱਖੋ, ਇਹ ਜਾਂ ਮੌਸਮ ਦੀ ਲੋੜ ਹੀ ਨਾ ਪਵੇ।
ਜੀ ਬਾਈ।
ਨਹਿਰਾਂ ਵਾਲੇ ਕਹਿੰਦੇ ਪਾਣੀ ਹੈ ਨਹੀਂ।
ਕਿਵੇਂ ਕੀ ਬਾਈ ਜੀ, ਕੀ ਕਹਿਣਾ?
ਬਾਕੀ ਤਾਂ ਭਰਾਵਾ ਸਰਕਾਰਾਂ ਦੇ ਆ।
ਕਹੀ ਜਾਂਦੇ ਪਾਣੀ ਹੈ ਨਹੀਂ ਗਾ।
ਪਾਣੀ, ਨਹਿਰਾਂ ਵੀ ਖਾਲੀ ਪਈਆਂ ਬਾਈ ਜੀ।
ਹਾਂ,
ਸੋ ਬਾਈ ਜੀ ਹੋਰਾਂ ਦਾ ਕਹਿਣਾ ਹੈਗਾ ਕਿ ਤਾਰਾਂ ਦੇ ਸਪਾਰਕ ਹੋਣ ਦੇ ਕਾਰਨ ਸ਼ਾਇਦ ਜਿਹੜੀ ਇਹ ਅੱਗ ਆ ਜਿਹੜੀ ਉਹ ਲੱਗੀ ਹੈਗੀ ਹੈਗੀ। ਸੋ ਇੱਕ ਬਾਈ ਦਾ ਇਹ ਵੀ ਕਹਿਣਾ ਹੈਗਾ ਕਿ ਨਹਿਰਾਂ ਵੀ ਜਿਹੜੀਆਂ ਖਾਲੀ ਪਈਆਂ ਹੈਗੀਆਂ, ਜਿਹਦੇ ਕਰਕੇ ਜਿਹੜੀ ਅੱਗ ਨੂੰ ਰੋਕਣ ਦੇ ਵਿੱਚ ਜਿਹੜੀ ਮੁਸ਼ਕਲ ਆ ਉਹ ਵੱਡੀ ਮੁਸ਼ਕਲ ਆਈ ਹੈਗੀ ਹੈਗੀ। ਸੋ ਅੱਗੇ ਜਾ ਕੇ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਕੁਝ ਵੀਰ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਕਹੋਗੇ ਬਾਈ ਜੀ, ਜਿਹੜੀ ਅੱਗ ਲੱਗੀ ਹੈਗੀ ਹੈਗੀ, ਕੀ ਕਾਰਨ ਹੋ ਸਕਦੇ ਹੈਗੇ
ਉਹ ਇਹ ਉਧਰੋਂ ਲੱਗੀ ਆ ਕਿਸੇ ਤੋਂ, ਬੁਝਾਉਂਦੇ ਬੁਝਾਉਂਦੇ ਹੰਭੇ ਪਏ ਆ ਸਾਰੇ ਬਈ।
ਜੀ? ਕਿੰਨਾ ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਅੱਗ
ਇਹ ਜੀ ਇੱਕ ਵੱਜ ਕੇ ਛਪੰਜਾ ਮਿੰਟ ਤੋਂ ਲੱਗੀ ਸੀ ਅੱਗ ਜੀ।
ਜੀ?
ਹਾਂਜੀ,
ਤੇ ਪ੍ਰਸ਼ਾਸਨ ਇੱਥੇ ਕਿਤੇ ਦਿਖਾਈ ਨਹੀਂ ਦੇ ਰਿਹਾ ਬਾਈ।
ਉੱਧਰ ਆਈ ਹੈ ਜੀ, ਇੱਧਰ ਨਹੀਂ ਆਇਆ ਕੋਈ ਅਜੇ।
ਤੇ ਕਿੰਨੀਆਂ ਫਾਇਰ ਬ੍ਰਿਗੇਡ ਆਈਆਂ?
ਇੱਕ ਆਈ ਹੈ ਜੀ।
ਇੱਕ ਆਈਆਂ।
ਹਾਂਜੀ ਹਾਂਜੀ।
ਹਾਲਾਂਕਿ ਬੜਾ ਲੰਮਾ ਦਾਇਰਾ ਹੈਗਾ ਉੱਥੋਂ ਲੈ ਕੇ ਤੱਕ ਘਾਟਾਂ ਤੋਂ ਲੈ ਕੇ ਤੇ ਅੱਗੇ ਜਾ ਰਹੀ ਆ, ਇੱਕ ਫਾਇਰ ਬ੍ਰਿਗੇਡ ਦੇ ਨਾਲ ਲੱਗਦਾ ਨਹੀਂਗਾ ਕਿ ਅੱਗ ਆ ਜਿਹੜੀ ਉਹ,
ਨਹੀਂ ਨਹੀਂ ਬਸ ਨਹੀਂ ਨਹੀਂ ਕੰਟਰੋਲ ਹੋ ਸਕਦੀ ਜੀ,
ਤੇ ਪ੍ਰਸ਼ਾਸਨ ਇੱਥੇ ਦਿਖਾਈ ਨਹੀਂ ਦੇ ਰਿਹਾ ਹੈਗਾ।
ਨਹੀਂ ਦੇ ਰਿਹਾ। ਆਹੋ,
ਤੁਹਾਡਾ ਕੀ ਕਹਿਣਾ ਜੀ?
ਉਹ ਕਹਿਣਾ ਕੀ ਹੈ ਜੀ, ਕੁਦਰਤ ਦੇ ਰੰਗ।
ਜੀ
ਹਾਂ, ਇਹ ਲੱਗੀ ਬਹੁਤ ਦੂਰੋਂ ਹੈ ਤੇ ਕੰਟਰੋਲ ਨਹੀਂ ਹੋਇਆ ਹਵਾ ਤੇ।
ਜੀ ਜੀ।
ਬੜਾ ਲੰਮਾ ਟਾਈਮ ਸਮਾਂ ਹੋ ਗਿਆ ਹਨਾ, ਇੱਕ ਤੋਂ ਇੱਕ ਵੱਜ ਕੇ ਛਪੰਜਾ ਮਿੰਟ ਤੇ ਤਕਰੀਬਨ।
ਕਿਆ ਹੈ ਨਾ, ਫਾਇਰ ਬ੍ਰਿਗੇਡ ਆਈ ਸੀ, ਉੱਥੇ ਚੇਅਰਮੈਨ ਵੀ ਆ ਗਿਆ ਸੀ।
ਜੀ ਜੀ
ਉੱਥੋਂ ਫਾਇਰ ਬ੍ਰਿਗੇਡ ਖਾਲੇ ਵਕਤ ਵੜ ਗਈ, ਕਾਬੂ ਨਹੀਂ ਆਉਂਦਾ।
ਹੂੰ
ਉੱਥੋਂ ਫਿਰ ਫਾਇਰ ਬ੍ਰਿਗੇਡ ਉਹਦਾ ਉੱਤਰ ਵੜ ਗਈ, ਇੱਕ ਫਾਇਰ ਬ੍ਰਿਗੇਡ ਹੋਰ ਆ ਗਈ, ਉਹ ਸਿੱਧੀ ਪਾਣੀ ਰੋਡ ਰੋਡ ਕਰਨ ਲੱਗ ਗਈ।
ਜੀ ਜੀ
ਉੱਥੋਂ ਉਹਨਾਂ ਤੋਂ ਨਹੀਂ ਕਾਬੂ ਹੋਇਆ, ਫਿਰ ਉਹ ਸਿੱਧੀ ਲੰਘ ਗਈ।
ਹੂੰ ਸੋ ਜੀ ਸੋ ਬਾਈ ਜੀ ਬਚਤ ਹੋ ਗਈ ਜੀ।
ਬਹੁਤ ਮਾੜਾ ਕੰਮ ਹੋਇਆ। ਚਲੋ ਘਰਾਂ ਦਾ ਬਚਾਅ ਹੋ ਗਿਆ, ਚਲੋ ਠੀਕ।
ਸੋ ਬਾਈ ਜੀ ਹੋਰਾਂ ਦਾ ਕਹਿਣਾ ਹੈ ਕਿ ਸੁਖਜੀਤ ਚੇਅਰਮੈਨ ਜੀ ਹੋਰੀ ਪਹੁੰਚ ਗਏ ਸੀਗੇ ਤੇ ਫਿਰ ਵੀ ਅੱਗ ਆ ਜਿਹੜੀ ਉਹਨਾਂ ਦੇ ਆਉਣ ਦੇ ਨਾਲ ਜਿਹੜੀ ਉਹ ਬੁਝੀ ਨਹੀਂ ਹੈਗੀ। ਫਾਇਰ ਬ੍ਰਿਗੇਡ ਆ ਚੁੱਕੀ ਸੀ, ਇੱਕ ਫਾਇਰ ਬ੍ਰਿਗੇਡ ਹੋਰ ਆ ਚੁੱਕੀ ਸੀ, ਸੋ ਉਹਦੇ ਨਾਲ ਵੀ ਜਿਹੜੀ ਅੱਗ ਆ ਜਿਹੜੀ ਉਹ ਕੰਟਰੋਲ ਨਹੀਂ ਹੋ ਗਈ। ਸੋ ਕਿਤੇ ਨਾ ਕਿਤੇ ਇਹ ਲੱਗਦਾ ਹੈਗਾ ਕਿ ਪ੍ਰਸ਼ਾਸਨ ਇੱਥੋਂ ਗਾਇਬ ਰਿਹਾ। ਬੇਸ਼ੱਕ ਸੁਖਜੀਤ ਚੇਅਰਮੈਨ ਜੀ ਹੋਰੀ ਇੱਥੇ ਪਹੁੰਚ ਗਏ ਸੀਗੇ, ਪਰ ਜਿੱਡੀ ਤਾਦਾਦ ਦੇ ਵਿੱਚ ਫਾਇਰ ਬ੍ਰਿਗੇਡ ਇੱਥੇ ਆਉਣੀਆਂ ਚਾਹੀਦੀਆਂ ਸੀ, ਉਸ ਤਾਦਾਦ ਦੇ ਵਿੱਚ ਫਾਇਰ ਬ੍ਰਿਗੇਡ ਜਿਹੜੀਆਂ ਇੱਥੋਂ ਮਿਸਿੰਗ ਰਹੀਆਂ। ਸੋ ਦੁਬਾਰਾ ਇੱਥੇ ਹੀ ਅੱਗ ਆ ਜਿਹੜੀ ਉਹ ਲੱਗ ਚੁੱਕੀ ਆ। ਸੋ ਨੌਜਵਾਨ ਤੁਹਾਨੂੰ ਬੁਝਾਉਂਦੇ ਜਿਹੜੇ ਅੱਗ ਬੁਝਾਉਂਦੇ ਉਹ ਦਿਖਾਈ ਦੇਣਗੇ। ਸੋ ਇਸ ਤਰੀਕੇ ਦੇ ਨਾਲ ਦੁਬਾਰਾ ਜਿਹੜੀ ਉਹ ਅੱਗ ਆ ਇੱਥੇ ਜਿਹੜੀ ਉਹਦੀਆਂ ਲਪਟਾਂ ਜਿਹੜੀਆਂ ਉਹ ਸ਼ੁਰੂ ਹੋਣ ਜਾ ਰਹੀਆਂ ਸੀ, ਚੰਗਿਆੜੀ ਆ ਜਿਹੜੀ ਉਹ ਸ਼ੁਰੂ ਹੋਣ ਜਾ ਰਹੀ ਸੀ। ਸੋ ਕਿਸ ਤਰੀਕੇ ਦੇ ਨਾਲ ਅੱਗ ਵੱਧਦੀ ਜਾ ਰਹੀ ਆ, ਨੌਜਵਾਨਾਂ ਤੋਂ ਇਹ ਅੱਗ ਆ ਜਿਹੜੀ ਕਾਬੂ ਨਹੀਂ ਆ ਰਹੀ। ਕਿਸ ਤਰੀਕੇ ਦੇ ਨਾਲ ਲਪਟਾਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ ਹੈਗੀਆਂ। ਸੋ ਲਗਾਤਾਰ ਅੱਗ ਵੱਧਦੀ ਜਾ ਰਹੀ ਆ, ਦੂਸਰੇ ਪਾਸੇ ਨੂੰ ਇਧਰੋਂ ਫੇਰ ਸ਼ੁਰੂ ਹੋ ਗਈ ਹੈਗੀ ਹੈਗੀ। ਹਵਾ ਜਿਹੜੀ ਉਹ ਜ਼ਿਆਦਾ ਹੋਣ ਦੇ ਕਾਰਨ ਅੱਗ ਆ ਜਿਹੜੀ ਉਹ ਕੰਟਰੋਲ ਨਹੀਂ ਹੋ ਰਹੀ। ਸੋ ਇਧਰੋਂ ਟਰੈਕਟਰ ਵਾਲਾ ਵੀਰ ਆ ਜਿਹੜਾ ਉਹ ਟਰੈਕਟਰ ਦੇ ਨਾਲ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਲਗਾਤਾਰ ਕਰ ਰਿਹਾ ਹੈਗਾ, ਪਰ ਇਹਨਾਂ ਨੌਜਵਾਨਾਂ ਤੋਂ ਜਿਹੜੀ ਅੱਗ ਆ ਜਿਹੜੀ ਉਹ ਟਾਹਣਿਆਂ ਦੇ ਨਾਲ ਨਹੀਂ ਬੁਝੀ ਹੈਗੀ। ਸੋ ਇਹਨਾਂ ਸਾਰੇ ਵੀਰਾਂ ਦਾ, ਨੌਜਵਾਨਾਂ ਦਾ, ਸੋ ਜਿੰਨੇ ਵੀ ਇੱਥੇ ਪਿੰਡ ਵਾਸੀ ਦੂਰੋਂ ਨੇੜੋਂ ਜਾਂ ਪਹੁੰਚੇ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਬੜੇ ਲੰਮੇ ਸਮੇਂ ਤੋਂ ਅਸੀਂ ਲੱਗੇ ਹੋਏ ਆ ਅੱਗ ਨੂੰ ਬੁਝਾਉਣ, ਪਰ ਅੱਗ ਆ ਜਿਹੜੀ ਉਹ ਕੰਟਰੋਲ ਨਹੀਂ ਹੋ ਰਹੀ ਤੇ ਅਸੀਂ ਅੱਗ ਨੂੰ ਬੁਝਾ ਬੁਝਾ ਕੇ ਥੱਕ ਚੁੱਕੇ ਆ, ਪਰ ਅੱਗ ਆ ਜਿਹੜੀ ਉਹ ਕਾਬੂ ਆਉਣ ਦਾ ਜਿਹੜਾ ਉਹ ਨਾਮ ਆ ਜਿਹੜਾ ਉਹ ਨਹੀਂ ਲੈ ਰਹੀ ਹੈਗੀ। ਸੋ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਵੀਰਾਂ ਵੱਲੋਂ ਕਿਸੇ ਤਰੀਕੇ ਦੇ ਨਾਲ ਅੱਗ ਆ ਜਿਹੜੀ ਉਹ ਬੁਝ ਜਾਵੇ। ਸਾਰੇ ਵੀਰ ਦੂਸਰੇ ਪਾਸੇ ਜਾ ਚੁੱਕੇ ਨੇ, ਇਧਰੋਂ ਅੱਗ ਆ ਜਿਹੜੀ ਉਹ ਫੇਰ ਸ਼ੁਰੂ ਹੋ ਗਈ ਆ। ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ ਤਸਵੀਰਾਂ। ਟਰੈਕਟਰਾਂ ਦੇ ਨਾਲ, ਟਾਹਣਿਆਂ ਦੇ ਨਾਲ ਇਹਨਾਂ ਸਾਰਿਆਂ ਨੌਜਵਾਨਾਂ ਦੇ ਵੱਲੋਂ ਅੱਗ ਬੁਝਾਉਣ ਦੀਆਂ ਯਤਨ ਆ ਜਿਹੜੇ ਉਹ ਲਗਾਤਾਰ ਕੀਤੇ ਜਾ ਰਹੇ ਹੈਗੇ। ਸੋ ਹਵਾ ਬੜੀ ਆ, ਜਿਹਦੇ ਕਰਕੇ ਅੱਗ ਆ ਜਿਹੜੀ ਉਹ ਕੰਟਰੋਲ ਨਹੀਂ ਆ ਰਹੀ। ਤੇਜ਼ ਤਪਸ਼ ਦੇ ਕਾਰਨ ਸਾਨੂੰ ਵੀ ਪਿਆਸ ਆ ਜਿਹੜੀ ਉਹ ਲੱਗ ਗਈ ਆ। ਸਾਰੇ ਨੌਜਵਾਨਾਂ ਦਾ ਕਹਿਣਾ ਇੱਥੇ ਕਿ ਅਸੀਂ ਥੱਕ ਚੁੱਕੇ ਆ ਅੱਗ ਲਗਾਤਾਰ ਬੁਝਾਉਣ ਦੇ ਯਤਨ ਕਰ ਕਰਕੇ, ਪਰ ਅੱਗ ਆ ਕੰਟਰੋਲ ਨਹੀਂ ਆ ਰਹੀ ਹੈਗੀ।